ਦੇ ਬਾਹਰ shiv sena ਦੇ ਸਮਰਥਕਾਂ ਦੇ ਵੱਲੋਂ ਜੋ ਹੈ ਹੰਗਾਮਾ ਕੀਤਾ ਗਿਆ। ਗੰਭੀਰ ਇਲਜ਼ਾਮ ਪਰ ਸਾਹਮਣੇ ਆ ਰਹੀ ਹੈ। ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ shiv sena ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਗਨਮੈਨ ਵੀ ਇਸ shiv sena ਲੀਡਰ ਦੇ ਨਾਲ ਮੌਜੂਦ ਹੁੰਦੇ ਨੇ, ਪਰ ਇਸ ਸਭ ਦੇ ਬਾਵਜੂਦ ਬੇਖੌਫ ਹੋ ਕੇ ਤਲਵਾਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਲਹੂ ਲਹਾਨ ਹੋਇਆ shiv sena ਲੀਡਰ ਇਸ ਵੇਲੇ ਸੜਕ ਦੇ ਉੱਤੇ ਲੰਮਾ ਪਿਆ, ਜਿਸ ਨੂੰ ਕਿ ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਲੁਧਿਆਣਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਸ਼ਰੇਆਮ ਜਾਨਲੇਵਾ ਹਮਲਾ shiv sena ਲੀਡਰ ਦੇ ਉੱਤੇ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਇੱਕ ਪ੍ਰੋਗਰਾਮ ਤੋਂ ਬਾਹਰ ਨਿਕਲ ਕੇ ਜਾ ਰਹੇ ਸਨ shiv sena ਲੀਡਰ, ਜਿਸ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਚਾਰ ਬੰਦਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਇਸ ਘਟਨਾਕ੍ਰਮ ਦੇ ਵਿੱਚ shiv sena ਲੀਡਰ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਤਾਂ ਹਸਪਤਾਲ ਦੇ ਬਾਹਰ shiv sena ਦੇ ਸਮਰਥਕਾਂ ਦੇ ਵੱਲੋਂ ਜੋ ਹੈ ਹੰਗਾਮਾ ਕੀਤਾ ਗਿਆ। ਗੰਭੀਰ ਇਲਜ਼ਾਮ ਪੁਲਿਸ ਪ੍ਰਸ਼ਾਸਨ ਦੇ ਉੱਤੇ ਲਗਾਏ ਨੇ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਇਸ ਵੇਲੇ ਲੁਧਿਆਣਾ ਦੇ ਵਿੱਚ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ, ਕਿਉਂਕਿ ਸ਼ਰੇਆਮ shiv sena ਲੀਡਰ ਦੇ ਉੱਤੇ ਇਹ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇਸ ਭੀੜ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ, ਪਰ ਇਸ ਸਭ ਦੇ ਬਾਵਜੂਦ ਜਿਹੜੀ ਹੈ ਇਹ ਭੀੜ ਰੁਕਣ ਦਾ ਨਾਮ ਨਹੀਂ ਲੈ ਰਹੀ। ਜ਼ਬਰਦਸਤ ਹੰਗਾਮੇ ਦੀਆਂ ਇਹ ਤਸਵੀਰਾਂ ਨੇ ਕਿ ਜਿਸ ਵੇਲੇ shiv sena ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਕਿਰਪਾਨਾਂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ। ਲਹੂ ਲਹਾਨ ਹੋਇਆ shiv sena ਲੀਡਰ ਸੜਕ ਦੇ ਉੱਤੇ ਲੰਮਾ ਪਿਆ ਹੋਇਆ ਵਿਖਾਈ ਦਿੰਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਕੀ ਉਹਨਾਂ ਦੀ ਕੋਤਾਹੀ ਕਰਕੇ ਜੋ ਹੈ ਇਹ ਘਟਨਾਕ੍ਰਮ ਵਾਪਰਿਆ। ਤਾਂ ਦੂਜੇ ਪਾਸੇ ਪੁਲਿਸ ਦੇ ਵੱਲੋਂ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਉਣ ਦੀਆਂ ਕੋਸ਼ਿਸ਼ਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ, ਪਰ ਮਾਹੌਲ ਜਿਹੜਾ ਵਿਗੜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਸਵੀਰਾਂ ਗਵਾਹੀ ਭਰਦੀਆਂ ਨੇ ਕਿ ਆਖਿਰਕਾਰ ਕੀ ਮਾਹੌਲ ਬਣਿਆ ਹੋਇਆ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ shiv sena ਲੀਡਰ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਜਾਨਲੇਵਾ ਇਹ ਹਮਲਾ ਕੀਤਾ ਜਾਂਦਾ ਹੈ। ਲਹੂ ਲਹਾਨ ਹੋਇਆ shiv sena ਲੀਡਰ ਸੜਕ ਦੇ ਉੱਤੇ ਉੱਚੀ ਉੱਚੀ ਰੌਲਾ ਪਾਉਂਦਾ ਹੈ, ਚੀਕ ਚਿਹਾੜਾ ਪਾਉਂਦਾ ਹੈ ਤੇ ਇੰਨੇ ਨੂੰ ਲੋਕ ਜਿਹੜੇ ਹੈ ਇਕੱਠੇ ਹੋ ਜਾਂਦੇ ਨੇ। ਤਾਂ ਬੇਹੱਦ ਸ਼ਰਮਨਾਕ ਗੱਲ ਹੈ ਕਿ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਕਿਵੇਂ ਬੇਖੌਫ ਹੋ ਕੇ ਇਹ ਬੰਦੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਉਂਦੇ ਨੇ ਤੇ ਜਾਨਲੇਵਾ ਹਮਲਾ ਸ਼ਿਵ ਸੈਨਾ ਲੀਡਰ ਸੰਦੀਪ ਥਾਪਰ ਦੇ ਉੱਤੇ ਕਰ ਦਿੱਤਾ ਜਾਂਦਾ ਹੈ। ਕਾਫੀ ਜ਼ਿਆਦਾ ਗੰਭੀਰ ਸੱਟਾਂ ਜਿਹੜੀਆਂ ਨੇ ਸੰਦੀਪ ਥਾਪਰ ਦੇ ਲੱਗੀਆਂ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਹਨਾਂ ਦੇ ਸਮਰਥਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ।
ਯਾਰ ਹੋਰ ਮਾੜਾ ਜਿਹਾ ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਭੱਜ ਗਏ ਨੇ ਜੀ।
ਯਾਰ ਹੋਰ ਮਾੜਾ ਜਿਹਾ ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਭੱਜ ਗਏ ਨੇ ਜੀ।
ਯਾਰ ਹੋਰ ਮਾੜਾ ਜਿਹਾ ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਭੱਜ ਗਏ ਨੇ ਜੀ।
ਕੌਣ ਹੈ? ਚਾਰ ਮਲੰਗ, ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਸੰਦਰ ਚੌਂਕੀ ਬਣੀ ਹੈ, ਸੌ ਮੀਟਰ ਤੇ ਥਾਣਾ ਹੈ।
ਏਸੀਪੀ ਮੈਡਮ ਆਪ ਡਰਦੇ ਆ।
ਏਸੀਪੀ ਸੈਂਟਰਲ ਹੈ, ਕਿੱਥੇ ਹੈ?
ਏਸੀਪੀ ਸੈਂਟਰਲ ਮੁਰਦਾਬਾਦ,
ਕਿੱਥੇ ਹੈ ਪੁਲਿਸ? ਕਿੱਥੇ ਹੈ ਪ੍ਰਸ਼ਾਸਨ?
ਏਸੀਪੀ ਸੈਂਟਰਲ ਮੁਰਦਾਬਾਦ, ਪੁਲਿਸ ਕਮਿਸ਼ਨਰ ਹਾਏ ਹਾਏ, ਪੁਲਿਸ ਕਮਿਸ਼ਨਰ ਮੁਰਦਾਬਾਦ।
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ। ਰੱਬ
ਉਹ ਭੱਜ ਜਾਣ ਇਸ ਕਰਕੇ।
ਪਰ ਸਾਨੂੰ ਕੀ ਪਤਾ।
ਕਿਸੇ ਪ੍ਰੋਗਰਾਮ ਤੇ ਆਇਆ ਸੀ ਥਾਪਰ ਸਾਹਿਬ ਉੱਥੇ।
ਕਿਹੜੀ ਜਗ੍ਹਾ ਤੇ?
ਸਿਵਲ ਹਸਪੀਟਲ।
ਅੱਛਾ ਜੀ।
ਸਿਵਲ ਹਸਪੀਟਲ ਦੇ ਵਿੱਚ ਹੀ ਕੁਝ ਨਿਹੰਗਾਂ ਨੇ ਉਹਨਾਂ ਤੇ ਐਸਾ ਹਮਲਾ ਕੀਤਾ ਕਿ ਮੈਂ ਦੱਸ ਨਹੀਂ ਸਕਦਾ, ਮੈਨੂੰ ਰੋਣਾ ਆ ਰਿਹਾ ਵੀ ਥਾਪਰ ਸਾਹਿਬ ਦੀ ਜੋ ਹਾਲ ਨੇ, ਤੁਸੀਂ ਦੇਖਿਆ ਐਂਬੂਲੈਂਸ ਕਿੱਦਾਂ ਲੈ ਕੇ ਅਸੀਂ ਹਸਪੀਟਲ ਚੇਂਜ ਕਰਾਇਆ ਆ ਕੇ।
ਬਹੁਤ ਬੁ- ਇਹਦੀ ਮਾਲਕ ਕੋ ਸ਼ੁਕ- ਆਪਣਾ ਬੇਨਤੀ ਕਰਦੇ ਹਾਂ, ਮਾਲਕ ਉਹਨਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਖਸ਼ਦੀ ਉਹਨਾਂ ਦੀ। ਬਹੁਤ ਸਾਡੇ ਵੱਡੇ ਯੋਧਾ ਨੇ।
ਇੱਥੇ ਕੋਈ ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ ਜੀ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ।
ਜੀ।
ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ।
ਕਿੰਨੇ ਕਿਹਾ ਜਾ ਰਿਹਾ ਕਿ
ਕਿਉਂ ਕਿੰਨੇ ਕੁ ਸਰ ਸੀਗੇ ਲੋਕ ਸਰ ਜਿਹਨੇ ਹਮਲਾ ਹਮਲਾ
ਕਿਹੜੇ ਜੀ? ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ,
ਜੀ।
ਇਹ ਕੁਛ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ। ਹਾਂਜੀ,
ਸਰ, ਕਿ ਕਿਸ
ਸਰ, ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਆ।
ਐਕਟਿਵਾ ਕਹਿੰਦੇ ਸਰ ਤੇ ਹਮਲਾ ਕਾਰਨ ਕਿਉਂ?
ਦੱਸਿਆ ਇਹੀ ਹੈ ਜੀ। ਹਾਂਜੀ ਹਾਂਜੀ, ਗਨਮੈਨ ਨਾਲ ਸੀਗਾ।
ਕਿੰਨੇ ਗਨ
ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ,
ਜੀ? ਉਹ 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 ਕਿੱਥੇ ਨੇ ਸਰ ਉਹ?
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ। ਹਾਂਜੀ ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ ਜਾਏ।
ਕੋਈ ਤੇ ਹਮਲਾ
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਮਲੇ ਦੇ ਕਾਰਨ ਕੋਈ ਕੋਈ ਵੀਡੀਓ ਵਗੈਰਾ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾਅ ਕੀਤਾ।
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ। ਜਿੰਨੀ ਕੁ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ, ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ। ਹਾਂਜੀ।
ਰੋਡ ਹੈ।
ਖਬਰ ਸਾਹਮਣੇ ਆ ਰਹੀ ਹੈ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਸ਼ਿਵ ਸੈਨਾ ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਗਨਮੈਨ ਵੀ ਇਸ ਸ਼ਿਵ ਸੈਨਾ ਲੀਡਰ ਦੇ ਨਾਲ ਮੌਜੂਦ ਹੁੰਦੇ ਨੇ, ਪਰ ਇਸ ਸਭ ਦੇ ਬਾਵਜੂਦ ਬੇਖੌਫ ਹੋ ਕੇ ਤਲਵਾਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਲਹੂ ਲਹਾਨ ਹੋਇਆ ਸ਼ਿਵ ਸੈਨਾ ਲੀਡਰ ਇਸ ਵੇਲੇ ਸੜਕ ਦੇ ਉੱਤੇ ਲੰਮਾ ਪਿਆ, ਜਿਸ ਨੂੰ ਕਿ ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਲੁਧਿਆਣਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਸ਼ਰੇਆਮ ਜਾਨਲੇਵਾ ਹਮਲਾ ਸ਼ਿਵ ਸੈਨਾ ਲੀਡਰ ਦੇ ਉੱਤੇ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਇੱਕ ਪ੍ਰੋਗਰਾਮ ਤੋਂ ਬਾਹਰ ਨਿਕਲ ਕੇ ਜਾ ਰਹੇ ਸਨ ਸ਼ਿਵ ਸੈਨਾ ਲੀਡਰ, ਜਿਸ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਚਾਰ ਬੰਦਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਇਸ ਘਟਨਾਕ੍ਰਮ ਦੇ ਵਿੱਚ ਸ਼ਿਵ ਸੈਨਾ ਲੀਡਰ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਤਾਂ ਹਸਪਤਾਲ ਦੇ ਬਾਹਰ ਸ਼ਿਵ ਸੈਨਾ ਦੇ ਸਮਰਥਕਾਂ ਦੇ ਵੱਲੋਂ ਜੋ ਹੈ ਹੰਗਾਮਾ ਕੀਤਾ ਗਿਆ। ਗੰਭੀਰ ਇਲਜ਼ਾਮ ਪੁਲਿਸ ਪ੍ਰਸ਼ਾਸਨ ਦੇ ਉੱਤੇ ਲਗਾਏ ਨੇ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਇਸ ਵੇਲੇ ਲੁਧਿਆਣਾ ਦੇ ਵਿੱਚ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ, ਕਿਉਂਕਿ ਸ਼ਰੇਆਮ ਸ਼ਿਵ ਸੈਨਾ ਲੀਡਰ ਦੇ ਉੱਤੇ ਇਹ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇਸ ਭੀੜ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ, ਪਰ ਇਸ ਸਭ ਦੇ ਬਾਵਜੂਦ ਜਿਹੜੀ ਹੈ ਇਹ ਭੀੜ ਰੁਕਣ ਦਾ ਨਾਮ ਨਹੀਂ ਲੈ ਰਹੀ। ਜ਼ਬਰਦਸਤ ਹੰਗਾਮੇ ਦੀਆਂ ਇਹ ਤਸਵੀਰਾਂ ਨੇ ਕਿ ਜਿਸ ਵੇਲੇ ਸ਼ਿਵ ਸੈਨਾ ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਕਿਰਪਾਨਾਂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ। ਲਹੂ ਲੁਹਾਨ ਹੋਇਆ ਸ਼ਿਵ ਸੈਨਾ ਲੀਡਰ ਸੜਕ ਦੇ ਉੱਤੇ ਲੰਮਾ ਪਿਆ ਹੋਇਆ ਵਿਖਾਈ ਦਿੰਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਕੀ ਉਹਨਾਂ ਦੀ ਕੋਤਾਹੀ ਕਰਕੇ ਜੋ ਹੈ ਇਹ ਘਟਨਾਕ੍ਰਮ ਵਾਪਰਿਆ। ਤਾਂ ਦੂਜੇ ਪਾਸੇ ਪੁਲਿਸ ਦੇ ਵੱਲੋਂ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਉਣ ਦੀਆਂ ਕੋਸ਼ਿਸ਼ਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ, ਪਰ ਮਾਹੌਲ ਜਿਹੜਾ ਵਿਗੜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਸਵੀਰਾਂ ਗਵਾਹੀ ਭਰਦੀਆਂ ਨੇ ਕਿ ਆਖਿਰਕਾਰ ਕੀ ਮਾਹੌਲ ਬਣਿਆ ਹੋਇਆ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਸ਼ਿਵ ਸੈਨਾ ਲੀਡਰ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਜਾਨਲੇਵਾ ਇਹ ਹਮਲਾ ਕੀਤਾ ਜਾਂਦਾ ਹੈ। ਲਹੂ ਲੁਹਾਨ ਹੋਇਆ ਸ਼ਿਵ ਸੈਨਾ ਲੀਡਰ ਸੜਕ ਦੇ ਉੱਤੇ ਉੱਚੀ ਉੱਚੀ ਰੌਲਾ ਪਾਉਂਦਾ ਹੈ, ਚੀਕ ਚਿਹਾੜਾ ਪਾਉਂਦਾ ਹੈ ਤੇ ਇੰਨੇ ਨੂੰ ਲੋਕ ਜਿਹੜੇ ਹੈ ਇਕੱਠੇ ਹੋ ਜਾਂਦੇ ਨੇ। ਤਾਂ ਬੇਹੱਦ ਸ਼ਰਮਨਾਕ ਗੱਲ ਹੈ ਕਿ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਕਿਵੇਂ ਬੇਖੌਫ ਹੋ ਕੇ ਇਹ ਬੰਦੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਉਂਦੇ ਨੇ ਤੇ ਜਾਨਲੇਵਾ ਹਮਲਾ ਸ਼ਿਵ ਸੈਨਾ ਲੀਡਰ ਸੰਦੀਪ ਥਾਪਰ ਦੇ ਉੱਤੇ ਕਰ ਦਿੱਤਾ ਜਾਂਦਾ ਹੈ। ਕਾਫੀ ਜ਼ਿਆਦਾ ਗੰਭੀਰ ਸੱਟਾਂ ਜਿਹੜੀਆਂ ਨੇ ਸੰਦੀਪ ਥਾਪਰ ਦੇ ਲੱਗੀਆਂ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਹਨਾਂ ਦੇ ਸਮਰਥਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ।
ਯਾਰ ਹੋਰ ਮਾੜਾ ਜਿਹਾ ਜੀ, ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਭੱਜ ਗਏ ਨੇ ਜੀ।
ਯਾਰ ਹੋਰ ਮਾੜਾ ਜਿਹਾ ਜੀ, ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਭੱਜ ਗਏ ਨੇ ਜੀ।
ਓ ਯਾਰ ਹੋਰ ਮਾੜਾ ਜਿਹਾ ਜੀ, ਮਾੜਾ ਜਿਹਾ ਬੁਲਾਓ ਜੀ ਮਗਰ।
ਭੱਜ ਗਏ, ਉਹ ਭੱਜ ਗਏ ਨੇ ਜੀ।
ਰੋਡ ਹੈ। ਚਾਰ ਮਲੰਗ ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਸੰਦਰ ਚੌਂਕੀ ਬਣੀ ਹੈ, ਸੌ ਮੀਟਰ ਤੇ ਥਾਣਾ ਹੈ, ਏਸੀਪੀ ਸੈਂਟਰਲ ਹੈ, ਕਿੱਥੇ ਹੈ?
ਏਸੀਪੀ ਮੈਡਮ ਆਪ ਡਰਦੇ ਆ। ਏਸੀਪੀ ਸੈਂਟਰਲ ਮੁਰਦਾਬਾਦ!
ਕਿੱਥੇ ਹੈ ਪੁਲਿਸ? ਕਿੱਥੇ ਹੈ ਪ੍ਰਸ਼ਾਸਨ?
ਏਸੀਪੀ ਸੈਂਟਰਲ ਮੁਰਦਾਬਾਦ! ਪੁਲਿਸ ਕਮਿਸ਼ਨਰ ਹਾਏ ਹਾਏ! ਪੁਲਿਸ ਕਮਿਸ਼ਨਰ ਮੁਰਦਾਬਾਦ!
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ। ਰੱਬ ਲਾਇਨ ਜ਼ੀਰੋ ਹੈ। ਪਾਣੀ ਪਾਣੀ ਸਾਨੂੰ ਕੀ ਪਤਾ।
ਕਿਸੇ ਪ੍ਰੋਗਰਾਮ ਤੇ ਆਇਆ ਸੀ ਥਾਪਰ ਸਾਹਿਬ ਉੱਥੇ ਸਿਵਲ ਹਸਪੀਟਲ।
ਕਿਹੜੀ ਜਗ੍ਹਾ ਤੇ? ਅੱਛਾ ਜੀ।
ਸਿਵਲ ਹਸਪੀਟਲ ਦੇ ਵਿੱਚ ਹੀ ਕੁਝ ਨਿਹੰਗਾਂ ਨੇ ਉਹਨਾਂ ਤੇ ਐਸਾ ਹਮਲਾ ਕੀਤਾ ਕਿ ਮੈਂ ਦੱਸ ਨਹੀਂ ਸਕਦਾ, ਮੈਨੂੰ ਰੋਣਾ ਆ ਰਿਹਾ ਵੀ ਥਾਪਰ ਸਾਹਿਬ ਦੀ ਜੋ ਹਾਲ ਨੇ, ਤੁਸੀਂ ਦੇਖਿਆ ਐਂਬੂਲੈਂਸ ਕਿੱਦਾਂ ਲੈ ਕੇ ਸੀ ਹਸਪੀਟਲ ਚੇਂਜ ਕਰਾਇਆ ਆ ਕੇ। ਬਹੁਤ ਬੁ- ਇਹਦੀ ਮਾਲਕ ਕੋ ਸ਼ੁਕ- ਆਪਣਾ ਬੇਨਤੀ ਕਰਦੇ ਹਾਂ, ਮਾਲਕ ਉਹਨਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਖਸ਼ਦੀ ਉਹਨਾਂ ਦੀ। ਬਹੁਤ ਸਾਡੇ ਵੱਡੇ ਯੋਧਾ ਨੇ।
ਇੱਥੇ ਕੋਈ ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ ਜੀ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ।
ਜੀ। ਜੀ।
ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ।
ਸਰ, ਕਿਹਾ ਜਾ ਰਿਹਾ ਕਿ
ਕਿਉਂ, ਕਿੰਨੇ ਕੁ ਸੀਗੇ ਲੋਕ ਸਰ ਉਹ ਜਿਹਨੇ ਹਮਲਾ ਹਮਲਾ
ਕਿਹੜੇ ਜੀ? ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ,
ਜੀ।
ਇਹ ਕੁਛ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ। ਹਾਂ,
ਸਰ, ਕਿ- ਕਿਸ
ਸਰ, ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਆ।
ਐਕਟਿਵਾ ਕਹਿੰਦੇ ਲੈ ਤੇ ਹਮਲਾ ਕਾਰਨ ਕਿਉਂ?
ਦੱਸਿਆ ਇਹੀ ਹੈ ਜੀ। ਹਾਂਜੀ ਹਾਂਜੀ, ਗਨਮੈਨ ਨਾਲ ਸੀਗਾ।
ਕਿੰਨੇ ਗ
ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ।
ਜੀ, ਉਹ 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 ਕਿੱਥੇ ਨੇ ਸਰ ਉਹ?
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ। ਹਾਂਜੀ ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਕੋਈ ਤੇ ਹਮਲਾ
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਮਲੇ ਦੇ ਕਾਰਨਾਂ ਦਾ ਕੋਈ ਕੋਈ ਵੀਡੀਓ ਵਗੈਰਾ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾਅ ਕੀਤਾ।
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ। ਜਿੰਨੀ ਕੁ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ, ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ। ਹਾਂਜੀ।
ਰੋਡ ਹੈ।
ਖਬਰ ਸਾਹਮਣੇ ਆ ਰਹੀ ਹੈ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਸ਼ਿਵ ਸੈਨਾ ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਗਨਮੈਨ ਵੀ ਇਸ ਸ਼ਿਵ ਸੈਨਾ ਲੀਡਰ ਦੇ ਨਾਲ ਮੌਜੂਦ ਹੁੰਦੇ ਨੇ, ਪਰ ਇਸ ਸਭ ਦੇ ਬਾਵਜੂਦ ਬੇਖੌਫ ਹੋ ਕੇ ਤਲਵਾਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਲਹੂ ਲਹਾਨ ਹੋਇਆ ਸ਼ਿਵ ਸੈਨਾ ਲੀਡਰ ਇਸ ਵੇਲੇ ਸੜਕ ਦੇ ਉੱਤੇ ਲੰਮਾ ਪਿਆ, ਜਿਸ ਨੂੰ ਕਿ ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਲੁਧਿਆਣਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਸ਼ਰੇਆਮ ਜਾਨਲੇਵਾ ਹਮਲਾ ਸ਼ਿਵ ਸੈਨਾ ਲੀਡਰ ਦੇ ਉੱਤੇ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਇੱਕ ਪ੍ਰੋਗਰਾਮ ਤੋਂ ਬਾਹਰ ਨਿਕਲ ਕੇ ਜਾ ਰਹੇ ਸਨ ਸ਼ਿਵ ਸੈਨਾ ਲੀਡਰ, ਜਿਸ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਚਾਰ ਬੰਦਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਇਸ ਘਟਨਾਕ੍ਰਮ ਦੇ ਵਿੱਚ ਸ਼ਿਵ ਸੈਨਾ ਲੀਡਰ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਤਾਂ ਹਸਪਤਾਲ ਦੇ ਬਾਹਰ ਸ਼ਿਵ ਸੈਨਾ ਦੇ ਸਮਰਥਕਾਂ ਦੇ ਵੱਲੋਂ ਜੋ ਹੈ ਹੰਗਾਮਾ ਕੀਤਾ ਗਿਆ। ਗੰਭੀਰ ਇਲਜ਼ਾਮ ਪੁਲਿਸ ਪ੍ਰਸ਼ਾਸਨ ਦੇ ਉੱਤੇ ਲਗਾਏ ਨੇ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਇਸ ਵੇਲੇ ਲੁਧਿਆਣਾ ਦੇ ਵਿੱਚ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ, ਕਿਉਂਕਿ ਸ਼ਰੇਆਮ ਸ਼ਿਵ ਸੈਨਾ ਲੀਡਰ ਦੇ ਉੱਤੇ ਇਹ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇਸ ਭੀੜ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ, ਪਰ ਇਸ ਸਭ ਦੇ ਬਾਵਜੂਦ ਜਿਹੜੀ ਹੈ ਇਹ ਭੀੜ ਰੁਕਣ ਦਾ ਨਾਮ ਨਹੀਂ ਲੈ ਰਹੀ। ਜ਼ਬਰਦਸਤ ਹੰਗਾਮੇ ਦੀਆਂ ਇਹ ਤਸਵੀਰਾਂ ਨੇ ਕਿ ਜਿਸ ਵੇਲੇ ਸ਼ਿਵ ਸੈਨਾ ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਕਿਰਪਾਨਾਂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ। ਲਹੂ ਲਹਾਨ ਹੋਇਆ ਸ਼ਿਵ ਸੈਨਾ ਲੀਡਰ ਸੜਕ ਦੇ ਉੱਤੇ ਲੰਮਾ ਪਿਆ ਹੋਇਆ ਵਿਖਾਈ ਦਿੰਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਕੀ ਉਹਨਾਂ ਦੀ ਕੋਤਾਹੀ ਕਰਕੇ ਜੋ ਹੈ ਇਹ ਘਟਨਾਕ੍ਰਮ ਵਾਪਰਿਆ। ਤਾਂ ਦੂਜੇ ਪਾਸੇ ਪੁਲਿਸ ਦੇ ਵੱਲੋਂ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਉਣ ਦੀਆਂ ਕੋਸ਼ਿਸ਼ਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ, ਪਰ ਮਾਹੌਲ ਜਿਹੜਾ ਵਿਗੜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਸਵੀਰਾਂ ਗਵਾਹੀ ਭਰਦੀਆਂ ਨੇ ਕਿ ਆਖਿਰਕਾਰ ਕੀ ਮਾਹੌਲ ਬਣਿਆ ਹੋਇਆ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਸ਼ਿਵ ਸੈਨਾ ਲੀਡਰ ਦੇ ਉੱਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਜਾਨਲੇਵਾ ਇਹ ਹਮਲਾ ਕੀਤਾ ਜਾਂਦਾ ਹੈ। ਲਹੂ ਲੁਹਾਨ ਹੋਇਆ ਸ਼ਿਵ ਸੈਨਾ ਲੀਡਰ ਸੜਕ ਦੇ ਉੱਤੇ ਉੱਚੀ ਉੱਚੀ ਰੌਲਾ ਪਾਉਂਦਾ ਹੈ, ਚੀਕ ਚਿਹਾੜਾ ਪਾਉਂਦਾ ਹੈ ਤੇ ਇੰਨੇ ਨੂੰ ਲੋਕ ਜਿਹੜੇ ਹੈ ਇਕੱਠੇ ਹੋ ਜਾਂਦੇ ਨੇ। ਤਾਂ ਬੇਹੱਦ ਸ਼ਰਮਨਾਕ ਗੱਲ ਹੈ ਕਿ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਕਿਵੇਂ ਬੇਖੌਫ ਹੋ ਕੇ ਇਹ ਬੰਦੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਉਂਦੇ ਨੇ ਤੇ ਜਾਨਲੇਵਾ ਹਮਲਾ ਸ਼ਿਵ ਸੈਨਾ ਲੀਡਰ ਸੰਦੀਪ ਥਾਪਰ ਦੇ ਉੱਤੇ ਕਰ ਦਿੱਤਾ ਜਾਂਦਾ ਹੈ। ਕਾਫੀ ਜ਼ਿਆਦਾ ਗੰਭੀਰ ਸੱਟਾਂ ਜਿਹੜੀਆਂ ਨੇ ਸੰਦੀਪ ਥਾਪਰ ਦੇ ਲੱਗੀਆਂ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਹਨਾਂ ਦੇ ਸਮਰਥਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ।
ਭਾਈ ਆਹ ਲੋ ਮਾੜਾ ਜਿਹਾ ਜੀ, ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਉਹ ਭੱਜ ਗਏ ਨੇ ਜੀ।
ਭਾਈ ਆਹ ਲੋ ਮਾੜਾ ਜਿਹਾ ਜੀ, ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਉਹ ਭੱਜ ਗਏ ਨੇ ਜੀ।
ਭਾਈ ਆਹ ਲੋ ਮਾੜਾ ਜਿਹਾ ਜੀ, ਮਾੜਾ ਜਿਹਾ ਬੁਲਾਓ ਜੀ ਮੰਗ।
ਭੱਜ ਗਏ, ਉਹ ਭੱਜ ਗਏ ਨੇ ਜੀ।
ਰੋਡ ਹੈ। ਚਾਰ ਮਲੰਗ, ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਸੰਦਰ ਚੌਂਕੀ ਬਣੀ ਹੈ, ਸੌ ਮੀਟਰ ਤੇ ਥਾਣਾ ਹੈ, ਏਸੀਪੀ ਸੈਂਟਰਲ ਹੈ, ਕਿੱਥੇ ਹੈ?
ਏਸੀਪੀ ਮੈਡਮ ਆਪ ਡਰਦੇ ਆ। ਏਸੀਪੀ ਸੈਂਟਰਲ ਮੁਰਦਾਬਾਦ!
ਕਿੱਥੇ ਹੈ ਪੁਲਿਸ? ਕਿੱਥੇ ਹੈ ਪ੍ਰਸ਼ਾਸਨ?
ਏਸੀਪੀ ਸੈਂਟਰਲ ਮੁਰਦਾਬਾਦ! ਪੁਲਿਸ ਕਮਿਸ਼ਨਰ ਹਾਏ ਹਾਏ! ਪੁਲਿਸ ਕਮਿਸ਼ਨਰ ਮੁਰਦਾਬਾਦ!
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ। ਰੱਬ ਜ਼ੀਰੋ ਹੈ, ਭੱਜੇ ਹੀ ਹੈ, ਫਿਰ ਸਾਨੂੰ ਕੀ ਪਤਾ।
ਕਿਸੇ ਪ੍ਰੋਗਰਾਮ ਤੇ ਆਇਆ ਸੀ ਥਾਪਰ ਸਾਹਿਬ ਉੱਥੇ ਸਿਵਲ ਹਸਪੀਟਲ।
ਕਿਹੜੀ ਜਗ੍ਹਾ ਤੇ? ਅੱਛਾ ਜੀ।
ਸਿਵਲ ਹਸਪੀਟਲ ਦੇ ਵਿੱਚ ਹੀ ਕੁਝ ਨਿਹੰਗਾਂ ਨੇ ਉਹਨਾਂ ਤੇ ਐਸਾ ਹਮਲਾ ਕੀਤਾ ਕਿ ਮੈਂ ਦੱਸ ਨਹੀਂ ਸਕਦਾ, ਮੈਨੂੰ ਰੋਣਾ ਆ ਰਿਹਾ ਵੀ ਥਾਪਰ ਸਾਹਿਬ ਦੀ ਜੋ ਹਾਲ ਨੇ, ਤੁਸੀਂ ਦੇਖਿਆ ਐਂਬੂਲੈਂਸ ਕਿੱਦਾਂ ਲੈ ਕੇ ਅਸੀਂ ਹਸਪੀਟਲ ਚੇਂਜ ਕਰਾਇਆ ਆ ਕੇ।
ਬਹੁਤ ਬੁ- ਜੀ ਮਾਲਕ ਕੋ ਸ਼ੁਕ- ਆਪਣਾ ਬੇਨਤੀ ਕਰਦੇ ਹਾਂ, ਮਾਲਕ ਉਹਨਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਖਸ਼ਦੀ ਉਹਨਾਂ ਦੀ। ਬਹੁਤ ਸਾਡੇ ਵੱਡੇ ਯੋਧਾ ਨੇ।
ਇੱਥੇ ਕੋਈ ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ ਜੀ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ।
ਜੀ। ਜੀ।
ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ
ਸਰ, ਕਿਹਾ ਜਾ ਰਿਹਾ ਕਿ
ਕਿ- ਕਿੰਨੇ ਕੁ ਸਰ ਸੀਗੇ ਲੋਕ ਸਰ ਜਿਹਨੇ ਹਮਲਾ ਹਮਲਾ
ਕਿਹੜੇ ਜੀ? ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ,
ਜੀ।
ਇਹ ਕੁਛ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ। ਹਾਂਜੀ,
ਸਰ, ਇਹ ਕਿ- ਕਿਸ
ਸਰ, ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਆ।
ਐਕਟਿਵਾ ਕਹਿੰਦੇ ਰੱਖਾ ਤੇ ਹਮਲਾ ਕਾਰਨ ਕਿਉਂ?
ਦੱਸਿਆ ਇਹੀ ਹੈ ਜੀ। ਹਾਂਜੀ ਹਾਂਜੀ, ਗਨਮੈਨ ਨਾਲ ਸੀਗਾ, ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ।
ਕਿੰਨੇ ਗਨ ਤੇ ਉਹ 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 ਕਿੱਥੇ ਨੇ ਸਰ ਉਹ?
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ। ਹਾਂਜੀ ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਕੋਈ ਤੇ ਹਮਲਾ
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਮਲੇ ਦੇ ਕਾਰਨਾਂ ਦਾ ਕੋਈ ਕੋਈ ਵੀਡੀਓ ਵਗੈਰਾ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾਅ ਕੀਤਾ।
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ। ਜਿੰਨੀ ਕੁ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ, ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ। ਹਾਂਜੀ।
ਰੋਡ ਹੈ।
ਖਬਰ ਸਾਹਮਣੇ ਆ ਰਹੀ ਹੈ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਸ਼ਿਵ ਸੈਨਾ ਲੀਡਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਗਨਮੈਨ ਵੀ ਇਸ ਸ਼ਿਵ ਸੈਨਾ ਲੀਡਰ ਦੇ ਨਾਲ ਮੌਜੂਦ ਹੁੰਦੇ ਨੇ, ਪਰ ਇਸ ਸਭ ਦੇ ਬਾਵਜੂਦ ਬੇਖੌਫ ਹੋ ਕੇ ਤਲਵਾਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਲਹੂ ਲਹਾਨ ਹੋਇਆ ਸ਼ਿਵ ਸੈਨਾ ਲੀਡਰ ਇਸ ਵੇਲੇ ਸੜਕ ਦੇ ਉੱਤੇ ਲੰਮਾ ਪਿਆ, ਜਿਸ ਨੂੰ ਕਿ ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਲੁਧਿਆਣਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਸ਼ਰੇਆਮ ਜਾਨਲੇਵਾ ਹਮਲਾ ਸ਼ਿਵ ਸੈਨਾ ਲੀਡਰ ਦੇ ਉੱਤੇ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।